ਪੰਜਾਬ ਨਿਵਾਸੀਆਂ ਨੂੰ ਅਤੇ ਸਾਰ ਪ੍ਰੈਸ ਵੀਰਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਅਸੀਂ ਅੱਜ ਇੱਥੇ ਜੋ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਪਬਲਿਕ ਨੇ ਤਿਵਾਰ ਨੂੰ ਮਨਾਉਣਾ ਹੈ ਉਹਦੇ ਸੰਬੰਧੀ ਕੁਝ ਅਸੀਂ ਆਪਣੇ ਵਿਭਾਗ ਵੱਲੋਂ ਜਨਤਾ ਨੂੰ ਕੁਝ ਕਹਿਣਾ ਚਾਹੁੰਦੇ ਹਾਂ ਜਾਂ ਅਪੀਲ ਕਰਨੀ ਚਾਹੁੰਦੇ ਹਾਂ ਕਿ ਜਿਹੜੇ ਪਟਾਕੇ ਬੱਚਿਆਂ ਨੂੰ ਘੱਟ ਤੋਂ ਘੱਟ ਬਜਾਏ ਜਾਣ ਤਾਂ ਕਿ ਅਸੀਂ ਗ੍ਰੀਨ ਦੀਵਾਲੀ ਮਨਾ ਸਕੀਏ ਜੇਕਰ ਉਹਨਾਂ ਨੇ ਬਜਾਉਣੀ ਹੀ ਹੰਯੰਦ ਕਰਦੇ ਹਨ ਤੇ ਉਹ ਵੱਡਿਆਂ ਦੀ ਨਿਗਰਾਨੀ ਵਿੱਚ ਪਟਾਕੇ ਚਲਾਉਣ ਖੁੱਲੀ ਜਗ੍ਹਾ ਤੇ ਪਟਾਕੇ ਚਲਾਏ ਜਾਣ ਹੋ ਸਕੇ ਤਾਂ ਕੋਲ ਪਾਣੀ ਦੀ ਬਾਲਟੀ ਰੱਖ ਲਈ ਜਾਵੇ ਤੇ ਜੇਕਰ ਕੋਈ ਜਿਸ ਤੋਂ ਤਾਂ ਕੱਪੜੇ ਪਹਿਨਣ ਦੀ ਗੱਲ ਹੈ ਉਹ ਸੂਤੀ ਕੱਪੜੇ ਹੀ ਪਹਿਨਣੇ ਚਾਹੀਦੇ ਹਨ ਅਜਿਹੇ ਕੱਪੜੇ ਨਾ ਪਹਿਨੇ ਜਾਣ ਕਿ ਜਿਨ੍ਹਾਂ ਨੂੰ ਛੇਤੀ ਅੱਗ ਲੱਗ ਜਾਂਦੀ ਹੈ ਤੇ ਉਹ ਸਾਡੇ ਸਰੀਰ ਨਾਲ ਚੱਪਕ ਜਾਂਦੇ ਹਨ ਦੂਸਰੀ ਗੱਲ ਤੀਸਰੀ ਗੱਲ ਇਹ ਹੈ ਕਿ ਜਦੋਂ ਵੀ ਕੋਈ ਘਟਨਾ ਘਟ ਜਾਂਦੀ ਹੈ ਤੇ ਉਥੇ ਸਾਨੂੰ ਪਹਿਲਾ ਫਸਟ ਏਡ ਦੇਣੀ ਹੁੰਦੀ ਹੈ ਜੇ ਵਰਨ ਕੇਸ ਦੇ ਵਿੱਚ ਕਪੜੇ ਲਾ ਕੇ ਉਹਨੂੰ ਸਾਫ਼ ਸਾਫ਼ ਕਰਨਾ ਹੁੰਦਾ ਨੌਨੋਨ ਪਾਣੀ ਨਾਲ ਉਹਨੂੰ ਬਾਸ਼ ਕਰਨਾ ਹੁੰਦਾ ਧੋਣਾ ਹੁੰਦਾ ਇਸੇ ਤਰ੍ਹਾਂ ਜੇ ਕੋਈ ਅੱਖਾਂ ਵਿੱਚ ਸਬਤ ਟੁੱਟ ਲੱਗ ਜਾਂਦੀ ਹੈ ਜਾਂ ਕੋਈ ਅੱਖ ਦੇ ਵਿੱਚ ਜਖਮ ਹੋ ਜਾਂਦਾ ਸਾਨੂੰ ਉਹਨੂੰ ਵੀ ਜ਼ਿਆਦਾ ਮਲਣਾ ਜੇ ਰਗੜਨਾ ਨਹੀਂ ਚਾਹੀਦਾ ਉਹਨੂੰ ਸਿੰਪਲ ਪਾਣੀ ਦੇ ਵਿੱਚ ਛਿੱਟੇ ਮਾਰ ਕੇ ਡਾਕਟਰ ਲਈ ਡਾਕਟਰ ਦੀ ਜਾਂਚ ਲਈ ਉਹਨੂੰ ਅੱਗੇ ਭੇਜ ਦੇਣਾ ਚਾਹੀਦਾ ਹੈ ਬਾਕੀ ਅਸੀਂ ਸਾਰੇ ਜ਼ਿਲ੍ਹੇ ਵਿੱਚ 24 ਘੰਟੇ ਅਮਰਜੈਂਸੀ ਸੁਭਾਵਾਂ ਐਸਐਮਓ ਸੁਭਾਵਾਂ ਨੂੰ ਕਹ ਦਤਾ ਹੈ ਕਿ ਅਮਰਜੈਂਸੀ ਸੁਭਾਵਾਂ 24 ਘੰਟੇ ਰੱਖੀਆਂ ਜਾਣ ਕੋਈ ਵੀ ਇਸ ਤਰ੍ਹਾਂ ਦੀ ਘਟਨਾ ਹੁੰਦੀ ਹੈ ਤੇ ਨੇੜੇ ਦੇ ਸਾਵਡਮੀਨ ਹਸਪਤਾਲ ਜਿਲ੍ਹਾ ਹਸਪਤਾਲ ਵਿੱਚ ਪੇਸ਼ੰ ਨੂੰ ਰੈਫਰ ਕੀਤਾ ਜਾ ਸਕਦਾ ਹੈ ਸਾਰੇ ਸਪੈਸ਼ਲਿਸਟ ਔਨ ਕਾਲ ਰਹਿਣਗੇ ਸਾਰੀਆਂ ਸੁਭਾਵਾਂ ਅਮਰਜੈਂਸੀ ਲਈ ਅਸੀਂ ਪੂਰੇ ਪ੍ਰਬੰਧ ਕਰ ਚੁੱਕੇ ਹਾਂ ਧੰਨਵਾਦ ਥੈਂਕ ਯੂ ਓਕੇ ਪਲਾਨ ਹੋਰ ਸੁਵਿੰਦਰਾ ਦਿੱਕਿਓ ਸਰ ਆਕਸੀਜਨ ਸਾਡੇ ਕੋਲ ਪੂਰੀ ਹੈ ਜਿੱਥੇ ਘਾਟ ਹੈ ਉੱਥੇ ਅਸੀਂ ਡਿਮਾਂਡ ਆਲਰੇਡੀ ਵਿਭਾਗ ਨੂੰ ਭੇਜ ਦਿੱਤੀ ਹੈ ਉਹਦੀ ਸਪਲਾਈ ਹੁਣ ਸਾਡੇ ਕੋਲ ਆ ਪਹੁੰਚ ਰਹੀ ਹੈ ਔਰ ਆ ਵੀ ਜਾਵੇਗੀ ਉਹ ਸਰ ਕੋਰੋਨਾ ਦੇ ਵਿੱਚ ਅੱਜ 300% ਦਾ ਲੋਕ ਸੰਖਿਆ ਰੇਟ ਹੋਇਆ ਸੀ ਜੀ ਸਰ ਉਹਦੀ ਪ੍ਰੋਗਰੈਸ ਉਹਨਾਂ ਦੀ ਰੇਟ ਤੇ ਟੈਪ ਸੀਗੀ ਔਰ ਤੁਹਾਡੇ ਹਸਪਤਲ ਨਾਲ ਮੈਚ ਹੀ ਨਹੀਂ ਕਰਦੀ ਸੀ ਅੱਜ ਵੀ ਉਹ ਸੰਦਰ ਉੱਧੇ ਹੀ ਬੈਠੇ ਨੇ ਸਰ ਕੋਈ ਕੰਮ ਚ ਹੈ ਨਾ ਕਿਸੇ ਇਸ ਲਈ ਉਹਨਾਂ ਨੂੰ ਅਸੀਂ ਹੋ ਸਕਦਾ ਕਿ ਜੇ ਨਹੀਂ ਚੱਲਣਗੇ ਉਹ ਕੰਡਮ ਕਰ ਦਾਂਗੇ ਅਸੀਂ ਨਵੇਂ ਮੰਗਵਾ ਲਏ ਆ ਨਵੇਂ ਆਰੇ ਵਿਭਾਗ ਤੋਂ ਨਵੇਂ ਖਰੀਦ ਵੀ ਸਕਦੇ ਆ ਅਸੀਂ ਆਕਸੀਜਨ ਪਾਰਟ ਵੀ ਤੁਹਾਡਾ ਇੱਥੇ ਆਖੀ ਦੇ ਨਾਲ ਦੀ ਬਣਿਆ ਲਗਾ ਸੀਗਾ ਬਹੁਤ ਐਕਟਿਵ ਹੋ ਕੇ ਹਾਂਜੀ ਉਹਦੀ ਲਾਇਸੈਂਸਿੰਗ ਦੀ ਪ੍ਰੋਬਲਮ ਸੀਗੀ ਲਾਇਸੈਂਸ ਅਪਲਾਈ ਹੋ ਗਿਆ ਅਸੀਂ ਹੁਣ ਜਲਦੀ ਉਹਨੂੰ ਜਿਹੜਾ ਲਿਕਵਿਡ ਆਕਸੀਜਨ ਪਲਾਂਟ ਉਹ ਜਲਦੀ ਸਟਾਰਟ ਕਰਦੇ ਆ ਸਰ ਤੁਸੀਂ 24 ਘੰਟੇ ਐਮਰਜੈਂਸੀਜ਼ ਆਉਣ ਗੱਲ ਕੀਤੀ ਇੱਕ ਪੈਨਸਿਲਿਨ ਦਾ ਇੰਜੈਕਸ਼ਨ ਲਵਾਉਣਾ ਹੈ ਤਾਂ ਤੁਹਾਡਾ ਹਸਪੀਟਲ ਇਥੋਂ ਰੈਫਰ ਕਰਦਾ ਤਾਂ ਕਹਿੰਦਾ ਨਹੀਂ ਕਿ ਸਾਡੇ ਕੋਲ ਇਹਦੇ ਬਾਰੇ ਨਹੀਂ ਲੱਗਣਾ ਇਥੇ ਸਰ ਉਹ ਐਕਟਲੀ ਪੈਨਸਿਲਿਨ ਦਾ ਐਨੀ ਹੈਜਰਡ ਹੈ ਕਿ ਸਿੱਧੀ ਡੈਥ ਹੁੰਦੀ ਸੀ ਸਾਡੇ ਡਿਪਾਰਟਮੈਂਟ ਨੇ ਕਿਹਾ ਕਿ ਪੈਨਸਿਲਿਨ ਜਿਹੜੀ ਉਹਨੂੰ ਨਾ ਲਾਇਆ ਜਾਵੇ ਪਰ ਜੇ ਕਿਸੇ ਨੂੰ ਲਗਾਉਣੀ ਆ ਟੈਸਟ ਕਰਨ ਤੋਂ ਬਾਅਦ ਲਵਾਈ ਜਾ ਸਕਦੀ ਆ ਕੋਲ ਡ੍ਰੀਨਾਲੀਨ ਇੰਜੈਕਸ਼ਨ ਰੱਖ ਲੈਣ ਜਿਹੜਾ ਉਹਨੂੰ ਜੇਕਸ਼ਨ ਨੂੰ ਰੋਕਦਾ ਹੈ ਤੇ ਮੈਂ ਜੇ ਕੋਈ ਜ਼ਿਆਦਾ ਇੰਟਰਸਟਿਡ ਐ ਮੈਂ ਐਸ ਸਾਹਿਬ ਨਾਲ ਆਪਣੇ ਐਮਰਜੈਂਸੀ ਮੈਡੀਕਲ ਆਪਸ਼ਨ ਨਾਲ ਮੀਟਿੰਗ ਲਵਾਵਾਂਗਾ ਕਿ ਜੇ ਕੋਈ ਸੈਂਸਿਟਿਵ ਨਹੀਂ ਹੈ ਤੁਸੀਂ ਐਮਰਜੈਂਸੀ ਤੇ ਉਹਨੂੰ ਦੇ ਇਹ ਉਹ ਜੇ ਉਹਦੀ ਪ੍ਰੀਫਰੈਂਸ ਹੈ ਪੇਖਣ ਦੀ ਕਿ ਮੈਂ ਪੈਨਸਿਲਿਨ ਇੰਜੈਕਸ਼ਨ ਗਵਾੜਾ ਹੀ ਹੈ ਇਹ ਅਸੀਂ ਲਾ ਸਕਦੇ ਆ ਕੋਲ ਉਹਨਾਂ ਨੂੰ ਪ੍ਰੋਪਰ ਇੰਜੈਕਸ਼ਨ ਰੋਕਣ ਲਈ ਸਾਰੇ ਇੰਜੈਕਸ਼ਨ ਸਾਡੇ ਕੋਲ ਹੁੰਦੇ ਵੀ ਆ ਅੱਗੇ ਤੋਂ ਉਹ ਧਿਆਨ ਵੀ ਰੱਖਣਗੇ ਤੇ ਲਾਉਣਗੇ ਵੀ ਜਿੱਥੇ ਜਰੂਰ ਗਾਈਡ ਕਰਨ ਦੀ بجائے ਪਹਿਲਾਂ ਹੀ ਕਹਿ ਦਿੱਤਾ ਜਾਂਦਾ ਨਹੀਂ ਜੀ ਇੰਜੈਕਸ਼ਨ ਤੁਸੀਂ ਨਹੀਂ ਸਾਰੇ ਟੋਟਲੀ ਡਿਪਾਰਟਮੈਂਟ ਲੈਵਲ ਪਰ ਪੰਦਾ ਹੈ ਕਿਉਂਕਿ ਇੰਨਾ ਹਫਾਟਲ ਹੋ ਜਾਂਦਾ ਸੀਗਾ ਕਿ ਕਈ ਵਾਰ ਉਹ ਨਹੀਂ ਰੁਕਿਆ ਜਾਂਦਾ ਡੈਥ ਹੋ ਜਾਂਦੀ ਸੀ ਸਾਡੇ ਮਤਲਬ ਡੈਥ ਕੇਸ ਹੋਏ ਆ ਤੇ ਰੁਕਿਆ ਉਹਦੇ ਉਹਦੇ ਸਬਸਟੀਟਿਊਟ ਤੇ ਹੋਰ ਸਾਡੇ ਕੋਲ ਮੈਡੀਸਿਨ ਦੇਣ ਇੰਜੈਕਸ਼ਨ ਹੈਗੇ ਆ ਔਰ ਪੈਸਲੀਆਂ ਦੀ ਨਹੀਂ ਜਰੂਰਤ ਨਹੀਂ ਹੈਗੀ ਮੈਂ ਸਮਝਦਾ ਇਹ ਕਰ ਨਹੀਂ ਕੀਤਾ ਜਾਣਾ ਹੈ ਜੀ ਗਾਈਡ ਕਿਉਂ ਨਹੀਂ ਕੀਤਾ ਕਿਉਂਕਿ ਸਰ ਸਾਡੇ ਕੋਲ ਸਪਲਾਈ ਆਉਂਦੀ ਨਹੀਂ ਹੁਣ ਪੈਸਲੀਆਂ ਦੀ ਮੈਂ ਤਾਂ ਵੇਖੀ ਨਹੀਂ ਸਾਡੇ ਸ਼ੁਰੂ ਵਿੱਚ ਹੋਵੇ ਜਾਂ ਕੋਈ ਜੇ ਕਿਸੇ ਲਵਾਉਣਾ ਹੀ ਹੈ ਬਹੁਤ ਆਟਮੋਸਫੇਅਰ ਇੰਪੋਰਟੈਂਸ ਹੈ ਉਹਦੇ ਲਈ ਪ੍ਰਾਈਵੇਟ ਹਸਪੀਟਲ ਵੀ ਲੱਗ ਸਕਦਾ ਸਾਡੇ ਵੀ ਲੱਗ ਸਕਦਾ ਅਸੀਂ ਬਿਲਕੁਲ ਡਿਨਾਈ ਨਹੀਂ ਕਰਦੇ ਜੇ ਪੇਹੈਂਸ ਸੈਸਿਟਿਵ ਨਹੀਂ ਉਹਦੀ ਪਹਿਲਾਂ ਸੈਸਿਟਿਵਿਟੀ ਚੈੱਕ ਕਰ ਲਾਂਗੇ ਤੇ ਹੀ ਲਵਾ ਲਾ ਦਾਂਗੇ ਮੈਂ ਪਹਿਲਾਂ ਵੀ ਮੇਰੀ ਵੀ ਕਾਫੀ ਇਹ ਸਰਵਸ ਹੋ ਗਈ ਹੈ ਮੇਰੀ 31 ਸਾਲ ਸਰਵਸ ਹੋ ਗਈ ਹੈ ਮੈਂ ਆਪਣੇ ਸਰਵਸ ਦੇ ਸ਼ੁਰੂ ਵਿੱਚ ਲਾਂਦਾ ਸੀਗਾ ਸਾਡੇ ਸੀ ਪੀਐਸਸੀ ਮਾਹੋ ਚ ਸਾਡੇ ਲੱਗਦੇ ਸੀਗੇ ਮੈਂ ਪਹਿਲਾਂ ਮਾਹੋ ਦੀ ਜੁਆਇਨ ਹੈਗਾ ਮੇਰੀ ਯਲਾ ਫੋਰਸ ਪਰ ਹੁਣ ਕਾਫੀ ਚਿਰ ਤੋਂ ਬੰਦ ਹੈ ਜੀ ਠੀਕ ਹੈ ਠੀਕ ਹੈ